ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ
ਤੇਰਾ।
ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ। ਇੱਕ ਆ ਪਹਿਲੇ ਸੂਏ ਵੈੜ ਤੁਹਾਨੂੰ ਦਿਖਾਉਣੀ ਹੈ, ਕਾਫੀ ਕਮਾਲ ਦੀ ਆ ਜਿਹੜੀ, ਅਜੇ ਗੱਭਣ ਆ ਤੇ ਚੰਗੇ ਕੱਦ ਕਾਠ 'ਚ ਆ ਤੇ ਚੰਗੇ ਕੱਦ ਵਜਨ 'ਚ ਆ ਜਿਹੜੀ, ਤੇ ਇੱਕ ਤਾਜੀ ਸੂਈ ਆ। ਸੂਈ ਦੇ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੋ ਵੀਰ ਜੀ?
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਵਾਹਿਗੁਰੂ ਸਾਹਿਬ, ਠੀਕ ਠਾਕ ਜੋ।
ਤੇ ਆ ਕੀ ਗੱਲ, ਬਾਂਹ ਫੇਰ ਬੰਨ ਲਈ ਜੇ?
ਇਹ ਜੋ ਕੁਦਰਤ ਨੂੰ ਚੰਗਾ ਲੱਗਦਾ।
ਠੀਕ ਆ।
ਮਾਂ ਆਪਣੀ ਤਿੰਨ ਕੁ ਮਹੀਨੇ ਹੋ ਗਏ, ਤੁਹਾਨੂੰ ਪਹਿਲਾਂ ਵੀ ਦੱਸਿਆ, ਸੱਟ ਲੱਗੀ, ਹੁਣ ਸੈੱਟ ਹੋ ਗਈ ਤੇ ਹੁਣ ਫੇਰ ਲੱਗੀ।
ਆਹੋ, ਉਦੋਂ ਸੱਟ ਲੱਗੀ ਸੀ, ਹੁਣ ਫੇਰ ਲੱਗ ਗਈ ਉੱਥੇ ਹੀ ਆ ਨਾ।
ਹਾਂ
ਚਲੋ ਇਹ ਵੀ ਚੀਜ਼ਾਂ ਨਾਲ ਨਾਲ ਚੱਲਣੀਆਂ।
ਆ ਚਲੋ ਜੋ ਮਾਲਕ ਨੂੰ ਚੰਗਾ ਲੱਗਦਾ।
ਹਾਂਜੀ ਹਾਂਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਆਪਣਾ ਸਰਬਜੀਤ ਸਿੰਘ ਜੋ, ਪਿੰਡ ਆਪਣਾ ਰਾਮਦਵਾਲੀ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਇਕਵੰਜਾ ਸਤੱਤਰ ਪੰਜ ਦਸ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ।
ਵੀਰ ਜੀ, ਪਹਿਲਣ ਵੈੜ ਜੋ, ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ, ਛਿੱਗੇ ਦੇ ਦੰਦ ਰੱਖ ਲਏ ਆ, ਕੰਨੀਆਂ ਖਲੋਤੀਆਂ ਅਜੇ।
ਅੱਛਾ, ਪਹਿਲਾ ਸੂਆ ਆ। ਅੱਛਾ, ਠੀਕ ਆ।
ਹਾਂਜੀ,
ਤੇ ਮਤਲਬ ਚੌਗੀ ਤੋਂ ਛਿੱਗੀ ਹੋਣ ਦੀ ਆ।
ਹੋਣ ਦੀ ਆ ਛਿੱਗੀ ਅਜੇ ਇਹਦਾ ਰੇ, ਪਹਿਲਾ ਸੂਆ ਸੂਣਾ, ਪਰ ਕਮਾਲ ਦਾ ਥਣ ਥੁਣ ਲੱਗਾ, ਵਿਖਾ ਲਓ ਤੁਹਾਨੂੰ।
ਠੀਕ ਆ। ਆਹ ਦੇਖ ਸਕਦੇ ਜੀ,
ਚਾਰ ਦੰਦ ਹੀ ਮੰਨ ਕੇ ਕੋਈ ਚੱਲ ਰਿਹਾ।
ਚਾਰ ਦੰਦ ਆ ਜਿਹੜੀ ਅਜੇ ਉਤਰਾ।
ਹਾਂਜੀ,
ਠੀਕ ਹੈ। ਤੇ ਹੈਗੀ ਵੀ ਸ਼ਾਂਤ ਜੀ ਆ ਤੇ ਕੱਦ ਕਾਠ ਪੂਰਾ ਜਿਹੜਾ ਇਹਦਾ ਉਮਰ ਦੇ ਹਿਸਾਬ ਨਾਲ ਚੰਗਾ ਆ। ਵੱਡੀਆਂ ਗਾਵਾਂ ਜਿੱਦਾਂ ਕੱਦ ਆ ਇਹਦਾ ਵੀ।
ਬੜੇ ਲੰਮੀ ਵੈੜ ਵਿਖਾ ਦੇ, ਲੰਮਾ ਜਿਹਾ
ਤੇ ਥਣ ਆਪਾਂ ਦੇਖ ਸਕਦੇ ਆ ਚੰਗੇ ਗੈਪ ਤੇ ਆ।
ਠੰਡੀ ਠੰਡੀ ਬੜੀ ਹੈ।
ਗੁਲਾਬੀ ਰੰਗ ਦਾ ਥਣ ਆ, ਥੋੜਾ ਡਰਦੀ ਡਰਦੀ ਆ ਸਾਡੇ ਕੋਲ। ਥਣ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ, ਅਜੇ ਭੁਲਾ ਭੁਲਾ ਦਈਆਂ ਵਾ ਪੈਣ। ਚਲੋ ਦੂਸਰੇ ਪਾਸੇ ਦਾ ਥਣ ਤੁਹਾਨੂੰ ਦਿਖਾ ਦਿੰਨੇ। ਕਿੰਨਾ ਕੁ ਦੁੱਧ ਪਹਿਲੇ ਸੂਏ ਕੱਢੀ ਜਾਊਗੀ ਇਹ?
ਇਹ ਵੇਖੋ, ਬਰੀਡ ਦੇ ਵਿੱਚ ਮਾਲ ਆ ਤਾਂ ਬਰੀਡਾਂ ਨੇ ਦੁੱਧ ਦੇਣਾ ਹੁੰਦਾ।
ਹਾਂਜੀ ਹਾਂਜੀ।
ਸੇਵਾ ਵਾਲਾ ਲੈ ਗਿਆ ਤੇ ਜਿੰਨਾ ਮਰਜ਼ੀ ਚੋਲੇ, ਪਰ ਵੀਹ ਤੋਂ ਪਲੱਸ ਚੱਲੂਗੀ, ਇਸ ਚੀਜ਼ ਦੀ ਗਾਰੰਟੀ ਹੋਊਗੀ। ਹਾਂ ਤਾਂ ਪਹਿਲੇ ਵੀਰ ਜੀ ਕੁਛ ਵੀ ਨਹੀਂ ਜਵਾਂਦਾ, ਜ਼ਿਆਦਾ ਕੱਢ ਸਕਦੀ ਜੋ, ਅਸੀਂ ਤੇ ਨਾਰਮਲ ਦੱਸਣ ਡਿਆ।
ਅੱਛਾ, ਪਹਿਲੇ ਸੂਏ ਹੀ। ਠੀਕ ਆ। ਤੇ ਬਾਕੀ ਇਹ ਆ ਵੀ ਇਹ ਆ ਵੀ ਚਲੋ ਦੁੱਧ ਤੇ ਇਹਨੇ ਦੇਣਾ ਹੀ ਦੇਣਾ ਆ, ਤੇ ਸੋਹਣ ਪੁਣੇ ਚ ਵੀ ਆ, ਫੱਬੂਗੀ ਕਿੱਲੇ ਦੇ ਬੱਜੀ ਵੀ।
ਹਾਂਜੀ ਹਾਂਜੀ, ਮੈਂ ਵੇਖ ਭੈਣ ਭਰਾਵਾਂ ਨੇ ਵੇਖ ਹੀ ਲੈਣੀ ਆ ਤੇ ਹਾਂ, ਹਜੇ ਵੱਛੀ ਅੱਠ ਦਿਨ ਹਫਤਾ ਖੜਦੀ ਆ, ਪਰ ਚੰਗੀ ਖੁੱਲੂਗੀ ਜਿਹਨੂੰ ਚੰਗੀ ਜਾਂਦੇ ਆ।
ਹਾਂਜੀ, ਠੀਕ ਆ। ਚੰਗੀ ਤਿਆਰ ਹੋਊਗੀ।
ਹਾਂ ਹਾਂਜੀ,
ਠੀਕ ਆ। ਤੇ ਲੈ ਜਾ ਫਿਰ। ਗਾਂ ਵੀ ਚਾਰ ਸੂਏ ਚ ਆਉਣ ਵਾਲੀ ਆ,
ਦੇਖੋ ਪਿੱਛੇ ਢੱਲਾਂ ਵੇਖੋ ਬਣੇ ਵੱਛੀ ਦੀ।
ਅਜੇ ਢਿੱਲਾਂ ਢਿੱਲਾਂ ਕਾਫੀ ਆ, ਹਜੇ ਭਰਨੀ ਆ ਚੰਗੀ ਆ। ਆ ਚਿਹਰੇ ਤੋਂ ਵੀ ਦੇਖ ਸਕਦੇ ਕਰੀ। ਲੈ ਜਾ ਫਿਰ। ਉਤਰਾ ਹੈਗੀ ਠੰਡੀ ਧੀਰੀ ਆ।
ਉਤਰ ਹੈਗੇ ਚਾਰੇ ਥਣ ਇੱਕੋ ਜਿਹੇ ਆ, ਭਲਾ ਭੁਲਾ ਕਰਕੇ ਥੋੜਾ ਜਿਹਾ ਹੋਏ ਉੱਪਰ ਥੱਲੇ। ਬਾਕੀ ਪਹਿਲਣ ਪਸ਼ੂ ਨੂੰ ਤੇ ਅਕਸਰ ਭਲਾਂ ਪੈ ਹੀ ਜਾਂਦੀਆਂ। ਆਹ ਦੇਖ ਸਕਦੇ ਜੀ,
ਪਿੱਛੋਂ ਢਿੱਲ ਵਿਖਾ,
ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ ਥਣ ਆ। ਜਿਹੜਾ ਥਣ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਵਾ, ਜਿੱਦਣ ਤਿਆਰ ਹੋਈ ਤੇ ਚੰਗੀ ਭਰਨੀ ਆ।
ਢਿੱਲ ਢਿੱਲ ਵਿਖਾ,
ਗਾਂ ਨੂੰ ਵੀ ਹਵਾਨਾ ਚੰਗਾ ਭਰੰਦੀ ਆ ਤੇ ਹਵਾਨਾ ਪਛਾਣ ਨੂੰ ਵੀ ਚੰਗਾ ਭਰੰਦੀ।
ਮੈਂ ਢਿੱਲ ਵੇਖੋ ਵੇਖੋ ਬਾਹਰ ਜੀ, ਵੇਖੋ ਪਹਿਲਾਂ ਨੂੰ ਕਿੰਨੀ ਕਿੰਨੀ ਢਿੱਲ ਆ।
ਅਜੇ ਪਹਿਲੇ ਸੂਏ ਆ ਤੇ ਢਿੱਲਾਂ ਜਿਹੜੀਆਂ ਚੰਗੀਆਂ ਵਾ।
ਤੇ ਗਾਂ ਨੂੰ ਵੀ ਬੜੀ ਬਾਨੀ ਆ, ਪਛਾਣ ਹੁੰਦਾ ਗਾਂ ਨੂੰ ਵੀ ਬੜੀ ਆ, ਫੁੱਟ ਫੁੱਟ ਗਾਂ ਨੂੰ, ਫੁੱਟ ਫੁੱਟ ਪਛਾਣ ਬਣੂਗੀ।
ਹਾਂਜੀ, ਆਹ ਦੇਖ ਸਕਦੇ ਹੁਣ ਤੋਂ ਹੀ ਹਵਾਨਾ ਇਹਦਾ ਗਾਂ ਤੋਂ ਲੈ ਕੇ ਤੇ ਪਛਾਣ ਤੱਕ ਚੰਗਾ ਦਿਖਣ ਦਿਆ, ਤੇ ਜਿੱਦਣ ਤਿਆਰ ਹੋਈ ਭਰੂਗੀ ਚੰਗੀ। ਮੰਡੀ 'ਚ ਪਾਉਣ ਵਾਲੀ ਵੈੜ ਆ ਜਿਹੜੀ, ਇਹ ਵੀ ਮੰਡੀ ਆਉਣ ਵਾਲੀ ਆ ਹੁਣ ਬਸ।
ਹਰਪ੍ਰੀਤ ਵੀਰ ਜੀ ਵੇਖੋ, ਨਿਗਾਹ ਵਾਲਿਆਂ ਨੇ ਲੈਣੀ ਆ, ਜਿਹਦੀ ਅੱਖ ਕੰਮ ਕਰਦੀ ਉਹਨੂੰ ਪਤਾ ਹੈ ਚੀਜ਼ ਦਾ।
ਹਾਂਜੀ ਹਾਂਜੀ
ਪਰ ਅਸੀਂ ਵੀਹ ਲੀਟਰ ਬੜਾ ਨਾਰਮਲ ਦੁੱਧ ਦੱਸਣੇ ਇਹਦੇ ਵਾਸਤੇ।
ਹਾਂਜੀ ਹਾਂਜੀ ਹਾਂਜੀ।
ਵੱਛੀ ਦੁੱਧ ਪੰਜੀ ਲੀਟਰ ਦੀ ਚਵਾਊਗੀ, ਪਰ ਸੇਵਾ ਹੋਣੀ ਚਾਹੀਦੀ ਆ।
ਮੁੱਲ ਫਿਰ ਇਹਦਾ
ਮੁੱਲ ਜਿੱਦਾਂ ਤੁਸੀਂ ਆਖੋਗੇ ਕਰ ਲਾਂਗੇ, ਕੋਈ ਰੌਲਾ ਨਹੀਂ ਹੈਗਾ।
ਜਾਂ ਅੱਜ ਹੀ ਗੱਲ ਕਰੀਏ, ਮੇਲਾ ਮੁੱਲਾ ਚੱਲਣ ਦਿਆ ਵਾ।
ਵੇਖੋ ਮਾਲ ਤਾਂ ਹਰੇਕ ਬੰਦੇ ਨੂੰ ਪਤਾ, ਮਾਰਕੀਟ ਦੇ ਹਿਸਾਬ ਨਾਲ ਅੱਸੀ ਪਚਾਸੀ ਹਜ਼ਾਰ ਦੀ ਵਹਿੜ ਆ, ਦੰਦਾਂ 'ਚ ਵਹਿੜ ਆ, ਚਾਰ ਦੰਦ ਪਿਓਰ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਬਾਕੀ ਜਦੋਂ ਇਹ ਬਣ ਗਈ, ਤਿਆਰ ਹੋਈ, ਉਦੋਂ ਮਾਲ ਪਚਾਸੀ ਹਜ਼ਾਰ ਦਾ ਹੀ ਆ। ਅੱਜ ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ,
ਠੀਕ ਹੈ, ਕਰ ਦਿਓ ਜੀ ਅੱਜ ਹੀ
ਸੱਤਰ ਹਜ਼ਾਰ ਦੀ ਦੇ ਦਾਂਗੇ ਹਰਪ੍ਰੀਤ ਜੀ।
ਕਰ ਦਈਏ ਛੋਟ ਛਾਟ।
ਹੋਰ ਕਰਨੀ ਹੈ?
ਹਾਂਜੀ।
ਵੱਛੀ ਬਹੁਤ ਬਰੀਡ ਦੇ ਵਿੱਚ ਆ ਤੇ ਆਪ ਮਹਿੰਗੀ ਲੱਗੀ ਆ।
ਅੱਛਾ,
ਤੁਸੀਂ ਆਖੋਗੇ ਤਾਂ ਹੁਣ ਤੁਹਾਡਾ ਮਾਨ ਨਹੀਂ ਰੱਖਣਾ ਪੈਣਾ, ਮਾਨ ਤੁਹਾਡਾ ਤੋੜਨਾ ਨਹੀਂ ਆ। ਜਿੰਨੇ ਦੀ ਆਖੋਗੇ ਦੇ ਦਾਂਗੇ, ਦੱਸੋ।
ਠੀਕ, ਕਰ ਦਿਓ ਆਪ।
ਦੋ ਹਜ਼ਾਰ ਹੋਰ ਛੱਡ ਦਾਂਗੇ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅਠਾਹਠ ਦੀ। ਚਲੋ ਫਿਰ ਦੋ ਹੀ ਹੋਰ ਛੱਡ ਦਿਓ ਫਿਰ।
ਧੱਕਾ ਹੋ ਜਾਣਾ ਜੋ।
ਨਹੀਂ, ਧੱਕਾ ਨਹੀਂ ਹੁੰਦਾ, ਜਾਨ ਦਾ ਕੁਛ ਨਹੀਂ ਹੁੰਦਾ, ਛਿਆਹਠ ਹਜ਼ਾਰ ਦੀ ਜਾਣ ਦੀ ਹੈ ਫਿਰ।
ਆਹ ਹਰਪ੍ਰੀਤ ਜੀ, ਜਿੱਦਾਂ ਦਾ ਤੁਸੀਂ ਮੁੱਲ ਪਵਾਤਾ ਨਾ, ਹੁਣ ਇਹਦੇ 'ਚ ਰਹਿ ਕੁਛ ਨਹੀਂ ਗਿਆ ਤੇ ਕੋਈ ਵੀਰ ਸੌਦਾ ਨਾ ਕਰੇ, ਛਿਆਹਠ ਹਜ਼ਾਰ ਦੀ ਦੇ ਦਾਂਗਾ।
ਹਾਂਜੀ। ਅੱਛਾ,
ਪਰ ਐਦਾਂ ਦੀ ਵਹਿੜ ਆਉਣੀ ਪਚਾਸੀ ਹਜ਼ਾਰ ਦੀ ਆ, ਪਰ ਅੱਜ ਛਿਆਹਠ ਹਜ਼ਾਰ ਦੀ ਮਿਲ ਜੂਗੀ ਹਫਤਾ ਕੱਚੀ।
ਠੀਕ ਆ, ਠੀਕ ਹੈ ਜੀ।
ਹਾਂਜੀ,
ਬਾਕੀ ਬੜੀ ਪਿਆਰੀ ਜੀ ਵੈੜ ਆ, ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ ਪਸੰਦ ਜ਼ਰੂਰ ਆਊਗੀ।
ਬਹਿ ਥੱਲੇ ਉਹਦੇ
ਤੇ ਹੁਣ ਇੱਕ ਆਹ ਸੂਈ ਸਵਾਈ ਆ, ਤਾਜੀ ਸੂਈ ਆ ਇਹ।
ਜਿੱਦਾਂ ਕੋਈ ਮਰਜ਼ੀ ਬਹਿ ਜੇ।
ਠੀਕ ਹੈ ਜੀ।
ਹਾਂਜੀ,
ਇਹ ਕਿੰਨੇ ਕੁ ਚਿਰ ਦੀ ਸੂਈ ਜੇ?
ਇਹਨੂੰ ਮੰਨ ਕੇ ਚੱਲੋ ਤੁਸੀਂ ਤਿੰਨ ਦਿਨ ਲਾ ਲਓ, ਚਾਰ ਦਿਨ ਲਾ ਲਓ, ਬਿਲਕੁਲ ਰੀਅਲ ਦੋ ਤੋਂ ਤਿੰਨ ਦਿਨ, ਚਾਰ ਦਿਨ ਹੋਏ ਆ ਜ਼ਿਆਦਾ ਤੋਂ ਜ਼ਿਆਦਾ।
ਅੱਛਾ ਅੱਛਾ।
ਹਾਂਜੀ, ਇਸ ਟਾਈਮ ਇਹਦੇ ਥੱਲੇ ਦੁੱਧ ਬਾਰਾਂ ਤੇਰਾਂ ਲੀਟਰ ਬੋਲਾ ਆ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਹੈ?
ਹਾਂਜੀ,
ਅੱਛਾ, ਤੇ ਇਹ ਤਾਂ ਜੇ ਵਧੂਗੀ ਦੁੱਧੋਂ ਤੇ।
ਦੁੱਧ ਇਹਨੂੰ ਬੜੇ ਰਮਾਨ ਨਾਲ ਚਾਹੀਦਾ ਪੰਦਰਾਂ ਸੋਲਾਂ ਲੀਟਰ ਦੇ ਦੇਣਾ। ਬਰੀਡ ਬਰਾੜ ਚ ਵੱਛੀ ਚੰਗੀ ਆ, ਥਣ ਥੁਣ ਬਹੁਤ ਚੰਗਾ ਲੱਗਾ।
ਠੀਕ ਹੈ ਜੀ।
ਹਾਂਜੀ, ਹੋਰ
ਤੋਰੋ ਹਾਂ ਇੱਕ ਵਾਰੀ ਇਹਨਾਂ ਨੂੰ। ਬਾਕੀ ਇਹ ਚਿੱਟੇ ਰੰਗ ਦੀ ਆ, ਇਹ ਕਾਲੇ ਰੰਗ ਦੀ ਆ।
ਥਣ ਥੁਣ ਬਹੁਤ ਚੰਗਾ ਹਰਪ੍ਰੀਤ ਜੀ।
ਬਾਕੀ ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ ਵੀ ਗੁਲਾਬੀ ਰੰਗ ਦਾ ਥਣ ਆ।
ਇਹ ਵੀ ਠੰਡੀ ਧੀਰੀ ਆ ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਆ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ। ਲੈ ਜਾ। ਤੇ ਇਹਦਾ ਫਿਰ ਮੁੱਲ?
ਵੇਖੋ ਹਰਪ੍ਰੀਤ ਵੀਰ ਜੀ, ਤੁਹਾਨੂੰ ਵੀ ਮਾਰਕੀਟ ਦਾ ਪਤਾ ਤੇ ਮੈਂ ਵੀ ਘੁੰਮਦਾ ਰਹਿੰਦਾ।
ਹਾਂਜੀ ਹਾਂਜੀ।
ਥਣ ਥੁਣ ਚੰਗਾ ਲੱਗਾ ਆ, ਵੱਛੀ ਦਾ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰਦੀ, ਇਹ ਵੀ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਨਹੀਂ, ਫਿਰ ਇਹ ਬਰਾਬਰ ਨਾ ਨਾ ਕਰੋ, ਇੱਕੋ ਜਿਹੀਆਂ ਨਾ ਨਾ ਕਰੋ, ਫਰਕ ਪਾਓ ਥੋੜਾ ਜਿਹਾ।
ਹਾਂਜੀ, ਫਰਕ ਪਾ ਦੀ।
ਹਾਂਜੀ ਹਾਂਜੀ।
ਕਿੰਨੇ ਦੀ ਦੇ ਦਈਏ ਤੁਸੀਂ ਦੱਸ ਦਿਓ, ਓਨੇ ਦੀ ਦੇ ਦਾਂਗੇ।
ਕਰ ਦਿਓ ਆਪ ਵੀ।
ਸੱਠ ਦੀ ਦੇ ਦਾਂਗੇ।
ਹੋਰ ਉਹ ਥੱਲੇ ਆਉਣ ਦਾ।
ਹੋਰ ਥੱਲੇ ਆਉਂਦੀ ਹੈ, ਦੱਸੋ ਜਿੰਨੇ ਦੀ ਆਖੋਗੇ ਉਹਨੇ ਦੀ।
ਹਾਂਜੀ, ਕਰ ਦਿਓ ਥੱਲੇ, ਕਿੰਨੀ ਕਰਦੇ ਜੀ?
ਫਿਰ ਇੱਕੋ ਗੱਲ ਕਰੀਏ ਹਰਪ੍ਰੀਤ ਜੀ, ਕੋਈ ਭੈਣ ਭਰਾ ਸੌਦਾ ਨਾ ਕਰੇ, ਛਪੰਜਾ ਹਜ਼ਾਰ ਦੀ ਇਹ ਵੀ ਦੇ ਦਾਂਗੇ।
ਇੱਕੋ ਗੱਲ ਕਰ। ਅੱਛਾ ਅੱਛਾ, ਇਹ ਛਪੰਜਾ ਦੀ ਦੇ ਦੋਗੇ?
ਆ ਆ ਦਸ ਹਜ਼ਾਰ ਹੀ ਉਹਦੇ ਨਾਲ ਡਾਊਨ ਦੇ ਦਾਂਗੇ।
ਠੀਕ ਹੈ ਜੀ, ਠੀਕ।
ਹਾਂਜੀ, ਇਹ ਮਾਰਕੀਟ ਵਾਲੇ ਰੇਟ ਨਹੀਂ ਕੀਤੇ, ਇਹ ਇੱਥੋਂ ਸਰਬਜੀਤ ਨੇ ਆਪਣੇ ਘਰ ਵਾਲੇ ਰੇਟ ਕੀਤੇ ਭੈਣ ਭਰਾਵਾਂ ਨੂੰ ਦੇਣ ਵਾਲੇ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ, ਤਾਂ ਦੋਵੇਂ ਠੰਡੀਆਂ ਸੀਲ ਆ, ਤਸੱਲੀ ਵਾਲੀਆਂ।
ਤੇ ਬਾਕੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਖੜੇ ਹਨਾ?
ਤੇ ਜਿੰਨੇ ਵੀ ਖੜਨੀ ਆ ਵੀਰ ਮੇਰਾ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਉਹ ਗੱਭਣ ਆ, ਉਹ ਪਾਸ ਕਰਕੇ ਖੜੋ, ਇਹ ਸੂਈ ਜੋ ਇਹ ਚਵਾ ਕੇ ਖੜੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ।